ਬਿਮਾਰੀਆਂ ਤੋਂ ਭੱਜਣਗੇ ਤਾਂ ਲੋਕ। ਗੱਲ ਕਰਦੇ ਹੁੰਦੇ ਆ।
ਇੰਨਾ ਤੇਜ਼ ਚਲਾਉਂਦੇ ਲੋਕ, ਇੱਧਰ ਉਹ ਐਕਸੀਡੈਂਟ 90% ਅੰਦਰ ਐਕਸੀਡੈਂਟ ਹੁੰਦਾ। ਸਾਡੇ ਕੋਲ ਡੇਲੀ ਕੋਈ ਨਾ ਕੋਈ ਪੇਸ਼ੈਂਟ ਹਰ ਹਸਪਤਾਲ ਵਾਲੇ ਅੰਦਰੋਂ ਐਕਸੀਡੈਂਟ ਬਾਹਰ ਨਹੀਂ ਹੁੰਦੇ ਆ। ਬਾਹਰ 40-50 ਦੇ ਚਲਾਉਂਦੇ ਲੋਕੀ, ਅੰਦਰ 80-90 ਦੀ ਸਪੀਡ ਤੇ, 100 ਦੀ ਸਪੀਡ ਤੇ ਹੁੰਦੇ।
ਵਗੈਰਾ ਨਾ ਜਾਣ, ਉਹ ਸਪੀਡ ਦੇ ਵਿੱਚ ਜਾਣ ਬਾਕੀ।
ਰਨਵੇ ਦੇਖੋ, ਇੱਕ ਡਾਕਟਰ ਸੀ, ਡਾਕਟਰ ਏਪੀ ਸਿੰਘ, ਉਹਨਾਂ ਦੀ ਬਾਈਕ ਤੇ ਡੈਥ ਹੋਈ, ਜਿਹੜੇ ਇੱਥੇ ਹੀ ਹੋਈ, ਇਸੇ ਕਾਰਨ। ਇਹ ਹੋਈ ਸੀ 2022 ਹੋਈ। ਮੈਂ ਅਮਨਦੀਪ ਦੇ ਬਾਹਰ ਹੋਈ ਸੀ।
ਕੋਈ ਨਹੀਂ, ਆਪਾਂ ਵੇਖਦੇ ਹਾਂ।
ਇਹਨੂੰ ਥੋੜਾ ਸਟ੍ਰਿਕਟ ਕਰੋ।
ਕਿਉਂਕਿ ਜੇ ਅਸੀਂ ਬੰਦ ਕਰਦੇ ਹਾਂ ਨਾ, ਪਬਲਿਕ ਰੌਲਾ ਪਾਉਂਦੀ ਵੀ ਜਦੋਂ BRTS ਦੇ ਵਿੱਚ ਬੱਸਾਂ ਨਹੀਂ ਜਾਂਦੀਆਂ, ਫਿਰ ਵੀ ਰੋਕਦੇ ਨੇ। ਮੈਂ ਫਿਰ ਆਪਾਂ ਤਾਂ ਹੋਵੇ ਜੇ ਬੱਸਾਂ ਪੂਰੀਆਂ ਪ੍ਰੋਪਰ ਚੱਲਣ ਨਾ, ਤਾਂ ਸਾਡੇ ਵੱਲੋਂ ਹੀ ਰੋਡ ਬਲੌਕ, ਅਦਰਵਾਈਜ਼ ਬੱਸਾਂ ਨਹੀਂ ਚੱਲਦੀਆਂ, ਫਿਰ ਪਬਲਿਕ ਇਹ ਹੁੰਦਾ ਕਿ ਇੱਧਰ ਨੂੰ ਤੁਸੀਂ ਬੱਸ, ਜਦੋਂ ਬੱਸ ਜਾਣੀ ਨਹੀਂ, ਉਹ ਬਲੌਕ ਕਿਉਂ ਕਰਦੇ? ਹਨਾ? ਹੁਣ ਤਕਰੀਬਨ ਮੈਨੂੰ ਲੱਗਦਾ ਚਾਰ ਤੋਂ ਪੰਜ ਬੱਸਾਂ ਚੱਲਦੀਆਂ, ਉਹ ਵੀ ਕਿਹੜੇ ਟਾਈਮ ਤੋਂ ਆਉਂਦੇ ਨੇ। ਇਹਦੇ ਵਿੱਚ ਦੇਖੋ, ਇਹ ਤੇ ਲੋਕਾਂ ਨੂੰ ਹੈ ਨਾ, ਲੋਕਾਂ ਨੂੰ ਚਾਹੀਦਾ ਵਾ ਕਿ ਸ਼ਹਿਰ ਦੇ ਵਿੱਚ, ਮਤਲਬ ਮੈਂ ਅੱਗੇ ਵੀ ਆਪ ਪਰਸਨਲ ਵੀ ਗੱਲ ਕਰ ਰਹੀ ਸੀ, ਗੋਲਡਨ ਗੇਟ, ਇੰਡੀਆ ਗੇਟ ਸ਼ਹਿਰ ਤੋਂ ਮਤਲਬ ਬਾਹਰਲੀ ਆਊਟਰ ਤੋਂ ਜਦੋਂ ਵੀ ਅੰਦਰ ਹੁੰਦਾ, ਇੰਨੀ ਕੁ 40 ਦੀ ਸਪੀਡ ਦੇ ਵਿੱਚ ਹੋਣਾ ਚਾਹੀਦਾ, ਅਦਰਵਾਈਜ਼ ਐਮਰਜੈਂਸੀ ਤਾਂ ਨਹੀਂ ਤੇ ਬਿਲਕੁਲ ਐਕਸੀਡੈਂਟ ਹੋਣਾ ਨਹੀਂ ਚਾਹੀਦਾ।
ਇੱਥੇ ਸ਼ਹਿਰ ਵਿੱਚ ਐਂਬੂਲੈਂਸ ਆਵੇ, ਬਹੁਤ ਵਧੀਆ ਗੱਲ ਹੈ। ਐਂਬੂਲੈਂਸ
ਸਾਡੀ ਕੋਸ਼ਿਸ਼ ਇਹੋ ਹੀ ਆ ਵੀ ਐਂਬੂਲੈਂਸ ਪ੍ਰਾਇਓਰਟੀ ਉੱਤੇ ਇਹਦੇ ਵਿੱਚ ਗੱਡੀ ਆ। ਪਰ ਜੇ ਆਪਾਂ ਹੁਣ ਇਹਦੇ ਵਿੱਚ ਬੱਸਾਂ ਨਹੀਂ ਜਾਂਦੀਆਂ ਪ੍ਰੋਪਰ, ਉਹਨੂੰ ਬਲੌਕ ਨਹੀਂ ਕਰ ਸਕਦੇ। ਕਿਵੇਂ ਕਰ ਲਓਗੇ ਤੁਸੀਂ? ਜੇ ਹੁਣ ਖਾਲੀ ਹੈਗਾ ਆ, ਸਾਰੀਆਂ ਗੱਡੀਆਂ ਨੂੰ ਮੋੜ
ਇੰਡੀਪੈਂਡੈਂਟਲੀ ਤੁਸੀਂ ਇੰਡੀਪੈਂਡੈਂਟਲੀ ਕਿਸੇ ਜੱਜਮੈਂਟ ਲਗਾਉਣਾ ਕਿ ਅੰਦਰੋਂ ਜਿਹੜਾ ਆਏਗਾ ਨਾ, ਬਹੁਤ ਤੇਜ਼ ਆਏਗਾ, ਬਾਹਰੋਂ ਨਾਰਮਲ।
ਸਾਰੀਆਂ ਬੰਦ ਕਰ ਦਿਓ। ਹੁਣੇ ਇੱਥੇ ਆ ਫੋਰਚੂਨਰ ਰੋਕੀ।
ਵਾਪਸ ਆ ਰਹੀ ਹੈ।
ਮੇਰੀ ਗੱਲ ਸੁਣੋ, ਉਹਨੂੰ ਕਹੋ ਰੋਕ, ਰੋਕ ਸਾਰੀਆਂ।
ਚਲਾਣੀ ਹੈ ਤੇ ਲਗਾਤਾਰ ਸਰਵਿਸ।
ਹਾਂ, ਮੇਨ ਵੇਖੋ, 6 June ਨੂੰ ਲੈ ਕੇ ਆ ਆਲਰੇਡੀ ਮਾਨਯੋਗ ਸੀਪੀ ਸਾਹਿਬ ਵੱਲੋਂ ਸਾਰੇ ਸ਼ਹਿਰ ਦੀ ਜਿਹੜੀ ਆ, ਸ਼ਹਿਰ ਦੇ ਅੰਦਰੂਨੀ ਜਿੰਨੇ ਵੀ ਹੈਗੇ, ਵਾਲ ਸਿਟੀ ਦੀ ਆਪਾਂ ਗੱਲ ਕਰੀਏ ਤੇ ਆਊਟਰ ਤੇ ਵੀ ਸਾਰੇ ਜਿਹੜੇ ਆ ਸ਼ਹਿਰ ਦੇ ਵਿੱਚ ਵੱਖਰੀ ਵੱਖਰੀ ਜਗ੍ਹਾ ਤੇ ਨਾਕੇ ਲੱਗੇ ਆ, ਸਾਡੇ ਪੁਲਿਸ ਸਟੇਸ਼ਨਾਂ ਵੱਲੋਂ ਵੀ ਔਰ ਸਾਡੇ ਵੱਲੋਂ ਵੀ। ਤੇ ਤਕਰੀਬਨ ਸਾਡੀ ਕੋਸ਼ਿਸ਼ ਇਹੋ ਹੀ ਆ ਕਿ ਕੋਈ ਇਸ ਟਾਈਮ ਤੇ ਸਮਾਂ ਹੁੰਦਾ ਐਵੇਂ ਦਾ ਕਿ ਵਾਰਦਾਤਾਂ ਛੋਟੀਆਂ ਛੋਟੀਆਂ, ਕਿਸੇ ਦੀ ਵਾਲੀ ਖੋਹ ਲਈਆਂ, ਕਿਸੇ ਦੀ ਪਰਸ ਸਨੈਚ ਕਰ ਲਿਆ।
ਤਕਰੀਬਨ ਸਾਡੀ ਕੋਸ਼ਿਸ਼ ਹੈ ਟੂ ਵੀਲਰ ਤੇ ਜ਼ਿਆਦਾ, ਜਿਹੜੇ ਖਾਸ ਕਰਕੇ ਮੋਟਰਸਾਈਕਲ ਜਾਂ ਬਾਈਕ ਹੋ ਗਈਆਂ, ਇਹਨਾਂ ਤੇ ਜ਼ਿਆਦਾ ਵਾ, ਜਿਹਦੇ ਵਿੱਚ ਲੋਕ ਇਮੀਡੀਏਟਲੀ ਜਾ ਕੇ ਵਾਰਦਾਤ ਕਰਕੇ ਤੇ ਭੱਜ ਜਾਂਦੇ ਆ, ਜਿਹਦੇ ਵਿੱਚ ਉਹਨਾਂ ਦੇ ਮੂੰਹ ਪ੍ਰੋਪਰ ਢੱਕੇ ਹੁੰਦੇ ਆ, ਨੰਬਰ ਪਲੇਟ ਉਹਨਾਂ ਦੀਆਂ ਹੁੰਦੀਆਂ ਨਹੀਂ, ਜੇ ਹੁੰਦੀਆਂ ਤੇ ਉਹ ਜਾਅਲੀ ਹੁੰਦੀਆਂ। ਸਾਡੀ ਕੋਸ਼ਿਸ਼ ਉਹੀ ਆ, ਵੱਧ ਤੋਂ ਵੱਧ ਜਿਹੜੇ ਉਹਨਾਂ ਨੂੰ ਜੇ ਤੇ ਵਹੀਕਲ ਉਵੇਂ ਦੇ ਮਿਲਦੇ ਆ ਤੇ ਇੰਪਾਊਂਡ ਕੀਤਾ ਜਾਵੇ, ਨਹੀਂ ਤੇ ਉਹਨਾਂ ਦਾ ਚਲਾਨ ਕੀਤਾ ਜਾਵੇ।
ਲੋਕਾਂ ਨੂੰ ਚਲਾਨਾਂ ਦੇ ਦਾ ਨਹੀਂ ਪਤਾ ਜਾਂ ਨਾ ਪੈਸਾ, ਥੋੜਾ ਜਿਹਾ ਦੱਸ ਦਿਓ ਕਿਸ ਕਿਸ ਚੀਜ਼ ਦਾ ਕੀ ਚਲਾਨ ਹੈ।
ਦੇਖੋ, ਜਿਹੜੀ ਰੋਂਗ ਸਾਈਡ ਤੇ ਤੁਸੀਂ ਗੱਡੀ ਪਾਰਕ ਕਰਕੇ ਚੱਲ ਜਾਂਦੇ ਆ, ਉਹਦਾ 500 ਰੁਪਈਆ। ਜਿਹੜੀ ਤੁਸੀਂ ਰੈੱਡ ਲਾਈਟ ਜੰਪ ਕਰਦੇ ਆ, ਉਹਦਾ 1000 ਆ। ਇਵੇਂ ਕਾਲੀ ਫਿਲਮ ਤੇ ਕਾਲੀ ਜਾਲੀ ਦਾ ਵੀ 1000 ਰੁਪਈਆ। ਬੁਲੇਟ, ਜਿਹੜੀ ਬੁਲੇਟ ਪਟਾਕੇ ਦਾ ਵਾ, ਉਹਦਾ 5000 ਆ। ਡਰਾਈਵਿੰਗ ਲਾਇਸੈਂਸ ਹੋ ਗਿਆ, ਆਰਸੀ ਦਾ ਹੋ ਗਿਆ, ਇਹਨਾਂ ਦਾ 5-5000 ਰੁਪਈਆ ਜੁਰਮਾਨਾ ਵਾ। ਇਸ ਕਰਕੇ ਲੋਕਾਂ ਨੂੰ ਇਹ ਅਪੀਲ ਕੀਤੀ ਜਾਂਦੀ ਆ, ਆਲਰੇਡੀ ਵੈਸੇ ਹੁਣ ਤੇ ਤੁਹਾਡੇ ਤੁਸੀਂ ਨੈਟ ਨੂੰ ਖੋਲੋ, ਉਹਦੇ ਵਿੱਚ ਆਲਰੇਡੀ ਸਾਰੀ ਜਿਹੜੀ ਲਿਸਟ ਆ, ਪੂਰੀ ਉਹ ਵਾਇਰਲ ਹੋਈ ਹੋਈ ਆ, ਇਹ ਮੋਬਾਈਲ ਦੇ ਵਿੱਚ ਵੀ ਹੈਗੀ ਆ। ਮੇਰੀ ਬੇਨਤੀ ਇਹੋ ਹੀ ਆ, ਚਲੋ ਆਪਾਂ ਜਦੋਂ ਚਲਾਨ ਦੀ ਗੱਲ ਕਰਦੇ ਆ, ਆਪਾਂ ਸੁਧਰਦੇ ਕਿਉਂ ਨਹੀਂ ਆ? ਆਪਾਂ ਕਿਉਂ ਇਸ ਚੀਜ਼ ਨੂੰ ਕਰਦੇ ਆ? ਤੁਹਾਨੂੰ ਨੰਬਰ ਪਲੇਟ ਆਪਣੀ ਸਹੀ ਲਾਉਣੀਆਂ ਚਾਹੀਦੀਆਂ ਵਾ, ਕਾਲੀਆਂ ਜਾਲੀਆਂ ਦਾ ਇਸਤੇਮਾਲ ਨਾ ਕਰੋ। ਬੁਲੇਟ ਜਿਹੜੇ ਤੁਸੀਂ ਸਲੈਂਸਰ ਨੂੰ ਮੋਡੀਫਾਈ ਕਰਾਉਂਦੇ ਹੋ, ਕਿਉਂ ਕਰਾਉਂਦੇ ਆ? ਮਤਲਬ ਮੇਰੀ ਬੇਨਤੀ ਹੈ ਇਸ ਕਰਕੇ, ਕਿਉਂਕਿ ਇਹਦੇ ਵਿੱਚ ਜੇ ਆਪਾਂ ਕਾਲੀਆਂ ਜਾਲੀਆਂ ਜਾਂ ਫੇਸ ਕਵਰ ਦੀ ਗੱਲ ਕਰਦੇ ਆ, ਕ੍ਰਿਮੀਨਲ ਬੰਦੇ ਨੂੰ ਜ਼ਿਆਦਾ ਸਪੋਰਟ ਮਿਲਦੀ ਆ, ਉਹ ਵੀ ਆਪਣੀ ਆਇਡੈਂਟੀਟੀ ਛੁਪਾਉਂਦਾ, ਉਹਨੇ ਤੇ ਛੁਪਾਉਣੀ ਛੁਪਾਉਣੀ ਆ। ਇਸ ਕਰਕੇ ਸਾਨੂੰ ਆਮ ਲੋਕ ਨੂੰ ਨਹੀਂ ਚਾਹੀਦਾ ਕਿ ਸਾਡੀ ਜਿਹੜੀ ਆਇਡੈਂਟੀਟੀ ਐਵੇਂ ਨੰਬਰ ਪਲੇਟ ਹੋ ਗਿਆ। ਜਿਹੜਾ ਕ੍ਰਿਮੀਨਲ ਬੰਦਾ ਹੋਊਗਾ, ਕਦੀ ਵੀ ਨੰਬਰ ਪਲੇਟ ਸਹੀ ਨਹੀਂ ਰੱਖੂਗਾ। ਜਿਹੜੇ ਜੈਨੂਅਨ ਬੰਦੇ ਆ, ਉਹਨਾਂ ਨੂੰ ਚਾਹੀਦਾ ਆਪਣੀ ਹਾਈ ਸਿਕਿਉਰਿਟੀ ਨੰਬਰ ਪਲੇਟ ਲਵਾਉਣ, ਤਾਂ ਜੋ ਜਿਹੜੀ ਆ ਇਹ ਜਿਹੜਾ ਕ੍ਰਿਮੀਨਲ ਬੰਦਾ ਉਹ ਬਚ ਕੇ ਨਾ ਜਾ ਸਕੇ।
ਲੱਗਦਾ ਕਿ ਇਹ ਰੋਡ ਤੇ ਚੰਡੀਗੜ੍ਹ ਚੜ੍ਹਦੇ ਨੇ, ਬੈਲਟਾਂ ਕੱਸੀਆਂ ਜਾਂਦੀਆਂ ਇਹਨਾਂ ਦੀ।
ਦੇਖੋ, ਫਿਰ ਗੱਲ ਤੇ ਉਹੀ ਆ, ਜੇ ਤੁਸੀਂ ਇੱਥੇ ਚਲਾਨ ਕੱਟਦੇ ਹੋ, ਉੱਥੇ ਤੁਹਾਡਾ ਚਲਾਨ ਆਨਲਾਈਨ ਹੀ ਹੋ ਜਾਂਦਾ, ਤੁਹਾਨੂੰ ਪਤਾ ਨਹੀਂ ਲੱਗਦਾ। ਉੱਥੇ ਤੁਹਾਡੇ ਮੋਬਾਈਲ ਤੇ ਆ ਜਾਂਦਾ ਮੈਸੇਜ, ਉੱਥੇ ਤੁਸੀਂ ਕਰਦੇ ਹੋ, ਉੱਥੇ ਤੁਸੀਂ ਸਾਰਾ ਕੁਝ ਕਰਦੇ ਆ, ਉੱਥੇ ਬੈਲਟ ਵੀ ਲਾ ਦਿੰਦੇ ਆ, ਉੱਥੇ ਕਾਲੀਆਂ ਜਾਲੀਆਂ ਵੀ ਲਾ ਦਿੰਦੇ ਆ, ਪ੍ਰੋਪਰ ਗੱਡੀ ਦੀ ਸਪੀਡ ਦੀ ਵੀ ਇੱਕ ਲਿਮਟ ਹੋ ਜਾਂਦੀ ਆ। ਆਪਾਂ ਆਪਣੇ ਸ਼ਹਿਰ ਨੂੰ ਕਿਉਂ ਖਰਾਬ ਕਰਦੇ ਆ? ਮੈਂ ਉਹ ਗੱਲ ਆ ਨਾ, ਆਪਣਾ ਆਪਣੇ ਸ਼ਹਿਰ ਨੂੰ ਵੀ ਸਹੀ ਤਰ੍ਹਾਂ ਰੱਖੀਏ। ਹਰ ਇੱਕ ਤੁਸੀਂ ਦੇਖੋ, ਘਰੋਂ ਤੁਸੀਂ ਨਿਕਲਦੇ ਆ, ਤੁਹਾਡੇ ਪਿੱਛੇ ਵੀ ਕੋਈ ਵੇਟ ਕਰਦਾ ਵਾ, ਵੇਟ ਕਰਦਾ। ਫਿਰ ਜੇ ਕਿਸੇ ਨਾਲ ਤੁਹਾਡੀ ਤੁਸੀਂ ਰੈਸ਼ ਡਰਾਈਵਿੰਗ ਕਰਦੇ ਆ, ਅਗਲੇ ਦੇ ਨਾਲ ਤੁਸੀਂ ਉਹਦਾ ਐਕਸੀਡੈਂਟ ਕਰਦੇ ਆ, ਹੋ ਸਕਦਾ ਉਹ ਉਹਦੇ ਪਰਿਵਾਰ ਦੇ ਜੀ ਵੀ ਉਹਦੀ ਵੇਟ ਕਰਦੇ ਹੋਣ। ਇਸ ਕਰਕੇ ਅਸੀਂ ਆਪਣਾ ਤੇ ਦੂਜੇ ਦਾ, ਹਰ ਇੱਕ ਦਾ ਖਿਆਲ ਰੱਖਣਾ ਜਦੋਂ ਰੋਡ ਤੇ ਚੜ੍ਹਨਾ।
ਪ੍ਰੋਜੈਕਟ ਦੇ ਵਿੱਚ ਵੀ ਲੋਕਾਂ ਦੇ ਚਲਾਨ ਕੱਟੇ ਗਏ ਨੇ, ਉਹਨਾਂ ਨੂੰ ਜਿਹੜੇ ਅੱਗੇ ਚਲਾਉਣ ਵਾਲੇ ਨੇ, ਉਹਨਾਂ ਨੂੰ ਕੀ ਚੇਤਾਵਨੀ ਦੇਣਾ ਚਾਹੁੰਦੇ?
ਨਹੀਂ, ਦੇਖੋ, ਬਿਲਕੁਲ ਜਿਹੜੇ BRTS ਦੇ ਵਿੱਚ ਜੇ ਰੈਸ਼ ਡਰਾਈਵਿੰਗ ਕਰਨਗੇ, ਫਾਸਟ ਡਰਾਈਵਿੰਗ ਕਰਨਗੇ, ਤਾਂ ਉਹਨਾਂ ਦੇ 100% ਜਿਹੜੇ ਉਹ ਚਲਾਨ ਹੋਣਗੇ। ਇਸ ਕਰਕੇ ਦੇਖੋ, BRTS lane ਦੇ ਵਿੱਚ ਇਸ ਕਰਕੇ ਕੀਤਾ ਹੋਇਆ ਤਾਂ ਜੋ ਇਹਦੇ ਤੇ ਇੰਨੀਆਂ ਬੱਸਾਂ ਨਹੀਂ ਚੱਲਦੀਆਂ। ਪਬਲਿਕ ਜੇ ਅਸੀਂ ਬੰਦ ਕਰਦੇ ਹਾਂ ਤਾਂ ਲੋਕ ਕਹਿੰਦੇ ਜੀ ਤੁਸੀਂ BRTS lane ਕਿਉਂ ਬੰਦ ਕੀਤੀ ਹੋਈ? ਇਸ ਕਰਕੇ ਹੁਣ ਡਾਕਟਰ ਵੀ ਆਏ ਸੀਗੇ, ਉਹ ਵੀ ਮੈਨੂੰ ਇਹੋ ਪੁੱਛਦੇ ਸੀ, ਕਿਉਂਕਿ ਇਹਦੇ ਬੱਸੇ ਚੱਲਣ ਤੇ ਹੀ ਬਿਲਕੁਲ ਬੰਦ ਕਰ ਦਈਏ। ਸਾਡਾ ਪ੍ਰਾਇਓਰਟੀ ਹੈਗੀ ਐਂਬੂਲੈਂਸ, ਪ੍ਰਾਇਓਰਟੀ BRTS lane ਦੇ ਵਿੱਚ ਐਂਬੂਲੈਂਸ ਆ। ਉਸ ਤੋਂ ਬਾਅਦ ਤੁਸੀਂ ਜਾਣਾ ਵਾ ਤੇ ਆਰਾਮ ਨਾਲ ਜਾਓ, ਘੱਟੋ ਘੱਟ 40 ਦੀ ਸਪੀਡ ਤੋਂ ਬਾਅਦ ਵੱਧ ਨਹੀਂ ਜਾਣਾ ਚਾਹੀਦਾ। 30-40 ਦੀ ਸਪੀਡ ਹੋਵੇ ਨਾਰਮਲ, ਜੇ ਤੁਹਾਨੂੰ ਨਹੀਂ ਕੰਮ ਹੈਗਾ, ਐਮਰਜੈਂਸੀ ਹੈਗਾ ਤਾਂ ਤੁਸੀਂ ਬਾਹਰ ਨਿਕਲੋ, ਮਤਲਬ ਲੇਨ ਦੇ ਵਿੱਚ, BRTS lane ਦੇ ਵਿੱਚ, ਕਿਉਂਕਿ ਜਦੋਂ ਵੀ ਇਹਦੇ ਵਿੱਚ ਐਕਸੀਡੈਂਟ ਹੁੰਦਾ, ਬਹੁਤ ਵੱਡੀਆਂ ਕੈਜੁਅਲਟੀਆਂ, ਲੋਕਾਂ ਦੀਆਂ ਡੈਥ ਹੋ ਜਾਂਦੀਆਂ, ਕੋਈ ਬਾਡੀ ਪਾਰਟ ਡੈਮੇਜ ਹੋ ਜਾਂਦੇ। ਇਸ ਕਰਕੇ ਬੇਨਤੀ ਆ ਕਿ ਐਵੇਂ ਦੇ ਕੰਮ ਨਾ ਕਰੋ।